ਜੜ ਸੱਚਾ ਪਾਤਸ਼ਾਹ ਸਿਰ ਸ਼ਾਹ ਹਉ ਦਾਇ ਸ਼ਾਹ ਜਿਸ ਪਾਸ ਬੈਠਿਆ ਸੋਹੀਏ ਸਭਨੋ ਦਾ ਵੇਸੋ ਸਤਨਾਮ ਸਈਵਾਹੀ ਗੁਰੂ ਸਾਹਿਬ ਜੀ ਕੀ ਬੜੀ ਐ ਕੀ ਗੁਣਿਆ ਕਿਆ ਵੇਦ ਪੁਰਾਨਾ ਸੁਣੀਐ ਪੜੇ ਸੁਣੇ ਕਿਆ ਹੋਈ ਜੋ ਸਹਜ ਨਾ ਮਿਲਿਓ ਸੋਈ ਕਿਆ ਪੜੀਆ ਕਿਆ ਗੁਣੀਐ ਕਿਆ ਵੇਦ ਸੋਣੇ ਕੀ ਹੋਈ ਜੋ ਸਹਜ ਨਾ ਮਿਲਿਓ ਸੋਈ ਹਰ ਕਾ ਨਾਮ ਨਾ ਜਪਸ ਗਵਾਰਾ ਕੀਆ ਸੋਚਾਂ ਬਾਰੰਬਰ ਰਹਾਉ ਅੰਧਿਆਰੇ ਦੀਪਕ ਚਹੀਐ ਬਸਤ ਅਗੋਚਰ ਲਹੀਐ ਬਸਤ ਅਗੋਚਰ ਪਾਈ ਘਟ ਦੀਪਕ ਰਹਾ ਸਮਾਈ ਕਹ ਕਵੀਰ ਅਬ ਜਾਨਿਆ ਜਬ ਜਾਨਿਆ ਤਉ ਮਨ ਮਾਨਿਆ ਪਤੀਜਾ ਨਾ ਪਤੀਜਾ ਤਾ ਕੀਜਾ ਕਹ ਕਵੀਰ ਅਬ ਜਾਨਿਆ ਜਬ ਜਾਨਿਆ ਤਾ ਮਣ ਮੰਨਿਆ ਮਣ ਮੰਨੇ ਲੋਗ ਨਾ ਪਤੀਜਾ ਨਾਮ ਤੀਜਾ ਤੋ ਕੀਜਾ ਆਹ ਗੁੰਜੀ ਕਾ ਖੌਸਾ ਆਵਾਜ਼ ਗੁਰਜੀ ਕੀ ਫਤੇ